Chardikla Punjab News ਤੇ ਇਸ ਵੇਲੇ ਦੀ ਖਬਰ ਡੇਰਾ ਬਾਬਾ ਨਾਨਕ ਤੋਂ। ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਸ਼ਹਿਜ਼ਾਦਾ ਕਲਾਂ ਦੇ ਵਸਨੀਕ ਸੁਰਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਜਦ ਆਪਣੇ ਖੇਤਾਂ ਚੋਂ ਵਾਪਸ ਆਪਣੇ ਘਰ ਪਰਤ ਰਹੇ ਸਨ ਤਾਂ ਦੋ ਅਣਪਛਾਤੇ ਵਿਅਕਤੀ ਜੋ ਮੋਟਰਸਾਈਕਲ ਤੇ ਸਵਾਰ ਸਨ, ਸੁਰਿੰਦਰ ਸਿੰਘ ਤੇ ਫਾਇਰਿੰਗ ਕਰ ਦਿੱਤੀ, ਜਿਸ ਤੋਂ ਬਾਅਦ ਸੁਰਿੰਦਰ ਸਿੰਘ ਜ਼ਮੀਨ ਤੇ ਡਿੱਗ ਜਾਂਦਾ ਹੈ। ਉਸ ਬਾਅਦ ਲੋਕ ਇਕੱਠੇ ਹੋ ਜਾਂਦੇ ਹਨ ਅਤੇ ਸੁਰਿੰਦਰ ਸਿੰਘ ਦੇ ਪਰਿਵਾਰ ਨੂੰ ਇਤਲਾਹ ਦਿੰਦੇ ਹਨ, ਜਿਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ ਸੁਰਿੰਦਰ ਸਿੰਘ ਨੂੰ ਡੇਰਾ ਬਾਬਾ ਨਾਨਕ ਦੇ ਸਿਵਲ ਹਸਪਤਾਲ ਲਿਆਂਦਾ ਜਾਂਦਾ ਹੈ। ਮੁੱਢਲੀ ਜਾਂਚ ਤੋਂ ਬਾਅਦ ਸੁਰਿੰਦਰ ਸਿੰਘ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ। ਡੇਰਾ ਬਾਬਾ ਨਾਨਕ ਪੁਲਿਸ ਮੌਕੇ ਪੁਹੰਚ ਮਾਮਲੇ ਦੀ ਜਾਂਚ ਕਰ ਰਹੀ ਹੈ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਅਗਲੀ ਕਾਰਵਾਈ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਕੀਤੀ ਜਾਵੇਗੀ। ਡੇਰਾ ਬਾਬਾ ਨਾਨਕ ਤੋਂ ਅਨੀਤਾ ਬੇਦੀ, ਅਸ਼ੋਕ ਜਰੇਵਾਦ ਦੀ ਰਿਪੋਰਟ।
ਭਰਾ ਮੇਰਾ ਛੋਟਾ ਹੈ, ਇਹਦਾ ਨਾਮ ਸੁਰਿੰਦਰ ਸਿੰਘ ਹੈ।
ਕੀ ਗੱਲ ਹੋਈ?
ਪਤਾ ਨਹੀਂ, ਬੰਬੀ ਤੇ ਗਿਆ ਸੀਗਾ ਘਰੋਂ, ਹੁਣ ਤੇ 3 ਕੁ ਵਜੇ, 2:30 ਵਜੇ ਬੰਬੀ ਨੂੰ ਆਇਆ ਤੇ ਬੰਬੀ ਤੋਂ ਘਰ ਜਾਣ ਡਿਆ ਤੇ ਅਸੀਂ ਕਿਹਾ ਵੀ ਅੱਜ ਦਿਵਾਲੀ ਖਾਈ ਘਰ ਦੇ ਉਹਦੇ ਗੱਲ ਕਰਨ ਦੇ ਘਰ ਤੇ ਹੈ ਕੋਠੀ ਵੱਖੋ ਵੱਖ ਸਾਡੀ। ਮੈਂ ਅਜੇ ਆਸੇ ਤੇ ਇਕੱਠੇ ਹਾਂ, ਸਾਡੇ ਭਤੀਜੇ ਦੀ ਇੱਕ ਦੀ ਹੋਰ ਦੇ ਸੱਟ ਲੱਗੀ, ਫੌਜੀ ਆ, ਤੇ ਉਹਨੂੰ ਅਸੀਂ ਸਾਂਭਦੇ ਸੂੰਭਦੇ ਉਹਨੂੰ ਪੱਟੀ ਕਰਾ ਕੇ ਆਏ ਆ। ਇਹ ਨਹੀਂ ਗਿਆ ਤਾਂ ਮੁੰਡਾ ਗਿਆ ਨਾਲ। ਇਹ ਘਰ ਨੂੰ ਮੁੜ ਕੇ ਬੰਬੀ ਨੂੰ ਚਲ ਗਏ ਨੇ ਤੇ ਅਸੀਂ ਘਰ ਆਪਣਾ ਕੰਮ ਕੁਮ ਕਰਦੇ, ਮੁੜ ਕੇ ਮੈਂ ਜੇ ਲੰਮੇ ਪਿਆ ਦੇ ਭਤੀਜੇ ਨੇ 4 ਕੁ ਵਜੇ ਹੁਣ ਬਾਹਾਂ ਦਾ ਡੈਡੀ ਭੱਜੀ ਕਹਿੰਦਾ ਤਾਂ ਪਾਪਾ ਕਹਿੰਦਾ ਮੈਨੂੰ ਆਂਦਾ ਗੋਲੀ ਵੱਜ ਗਈ ਮੁੰਡੇ ਬੰਦੇ ਦੇ। ਮੈਂ ਸਾਡੇ ਬੰਦੇ ਨੂੰ ਗੋਲੀ ਮਾਰਤੀ। ਅਸੀਂ ਵੇਖਿਆ ਹੀ ਕੱਖ ਨਹੀਂ, ਉਹਦੇ ਲੱਥੇ ਪੁੱਥੇ ਗਏ ਤੇ ਵੇਖਿਆ ਤਾਂ ਉੱਥੇ ਮਰਿਆ ਪਿਆ। ਬਿਲਕੁਲ ਮੋਟਰਸਾਈਕਲ ਕੋਈ ਘੁਲੇ ਆ ਨਹੀਂ, ਕੋਈ ਲੈਣੀ ਨਹੀਂ, ਏਦਾਂ ਖਲੋਤਾ ਹੀ ਆ ਮੋਟਰਸਾਈਕਲ ਤੇ ਸਾਡਾ ਬੰਦਾ ਥੱਲੇ ਪਿਆ ਤੇ ਮੋਟਰਸਾਈਕਲ ਉੱਤੇ ਸਟੈਂਡ ਲੱਗਾ, ਸਾਰੀ ਇੱਧਰਲੀ ਡਰਾਈਵਰ ਸੀਟ ਲਹੂ ਨਾਲ ਲਿਬੜੀ ਪਈ।
ਜਿਨ੍ਹਾਂ ਗੋਲੀ ਮਾਰੀ ਉਹਨਾਂ ਦਾ?
ਨਹੀਂ, ਪਤਾ ਨਹੀਂ ਅਜੇ ਕੋਈ ਲੱਗਾ ਜੀ। ਅਜੇ ਹੁਣ ਕਰਾਂਗੇ ਕੰਗਾਲ, ਫਿਰ ਉੱਥੇ ਕੈਮਰੇ ਹੈਗੇ ਨੇ, ਵੇਖੋ ਜੇ ਕੋਈ ਮਿਲ ਗਿਆ ਤੇ। ਸਰਕਾਰ ਤੋਂ ਤੇ ਇਹੀ ਮੰਗ ਕਰਦੇ ਆ ਵੀ ਮਾੜੀ ਗੱਲ ਹੈ, ਵੈਸੇ ਨਹੀਂ ਚਾਹੀਦਾ। ਇੱਕ ਗੱਲ ਬੜੇ ਬੜੇ ਲੋਕਾਂ ਦੇ ਨੌਜਵਾਨ ਪੁੱਤ ਸਾਰਿਆਂ ਦੇ ਜਾਣਦੇ ਨੇ, ਸਾਰਾ ਇਹੋ ਕੰਮ ਨਹੀਂ ਚਾਹੀਦਾ ਕਰਨਾ, ਕੋਈ ਥੋੜਾ ਬਹੁਤਾ ਤੇ ਕਰੋ। ਸਾਡੇ ਮਹਾਰਾਜਾ ਰਣਜੀਤ ਸਿੰਘ ਨੇ ਰਾਜ ਕੀਤਾ, ਹੁਣ ਤੱਕ ਉਹਨਾਂ ਨੂੰ ਲੋਕੀ ਸਲਾਮਾਂ, ਚਾਹੇ ਮੁਸਲਮਾਨ, ਹਿੰਦੂ, ਕੋਈ ਵੀ ਸਿੱਖ, ਸਾਰੇ ਸਲਾਮਾਂ ਕਰਦੇ ਸਤਿ ਸ੍ਰੀ ਅਕਾਲ। ਇਹਨਾਂ ਨੂੰ ਕੀ ਕਰੂਗਾ ਕੋਈ? ਕਰੂਗਾ ਕੋਈ ਇਹਨਾਂ ਨੂੰ? ਇਹ ਕੋਈ ਕੁੱਤੂ।
ਅੱਜ ਸਾਨੂੰ ਹੁਣੇ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਸੁਰਿੰਦਰ ਸਿੰਘ ਪੁੱਤਰ ਹਰਨਾਮ ਸਿੰਘ ਵਾਸੀ ਸ਼ਹਿਜ਼ਾਦਾ, ਇਹਨਾਂ ਨੂੰ ਕੋਈ ਅਣਪਛਾਤਾ ਵਿਅਕਤੀ ਗੋਲੀ ਮਾਰ ਕੇ ਚਲਾ ਗਿਆ ਤੇ ਇਹ ਹੁਣ ਇੱਥੇ ਦਬਾ ਦਬ ਹਸਪੀਟਲ ਲਿਆਂਦਾ ਇਹਨਾਂ ਨੂੰ, ਇੱਥੇ ਇਹਨਾਂ ਦੀ ਮਤਲਬ ਮੌਤ ਹੋ ਚੁੱਕੀ ਹੈ।
ਤੇ ਪੂਰਾ ਮਾਮਲਾ ਕੁਝ ਪਤਾ ਲੱਗਾ ਜੀ?
ਨਹੀਂ ਜੀ, ਅਜੇ ਕੋਈ ਪੂਰੇ ਮਾਮਲੇ ਦਾ ਨਹੀਂ ਪਤਾ। ਇਹ ਤਫਤੀਸ਼ ਚੱਲੂਗੀ, ਪਤਾ ਲੱਗੂਗਾ। ਅਜੇ ਘਰਦਿਆਂ ਦੇ ਸਟੇਟਮੈਂਟ ਲਵਾਂਗੇ, ਜੋ ਵੀ ਉਹਨਾਂ ਦੇ ਸਟੇਟਮੈਂਟ ਮੁਤਾਬਕ ਆਪਾਂ ਬਣਦੀ ਕਾਰਵਾਈ ਕਰਾਂਗੇ।
ਪੋਸਟਮਾਰਟਮ?
ਪੋਸਟਮਾਰਟਮ ਹੋਏਗਾ, ਅਜੇ ਪੋਸਟਮਾਰਟਮ ਹੋਏਗਾ, ਬਾਕੀ ਸਾਰੀਆਂ ਗੱਲਾਂ ਤਫਤੀਸ਼ ਦੇ ਵਿੱਚ ਸਾਹਮਣੇ ਆਏਗਾ।